ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ ਖਬ- khabar mere rah di। ਅੱਜ ਬਠਿੰਡਾ ਦੇ ਭਾਈ ਕਨ੍ਹਈਆ ਚੌਂਕ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਕਾਨੂੰਨ ਵਿਵਸਥਾ ਨੂੰ ਬਣਾਏ ਰੱਖਣ ਦੇ ਲਈ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਗਈ। ਮਾਨਯੋਗ ਐਸਪੀ ਸਿਟੀ ਨਰਿੰਦਰ ਸਿੰਘ ਜੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਦਿੱਤੀ ਕਿ ਬਠਿੰਡਾ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਦੇ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾਊਗੀ। ਜੋ ਇਸ ਦੀ ਉਲੰਘਣਾ ਕਰੇਗਾ, ਉਹਦੇ ਉੱਤੇ ਬਣਦੀ ਕਾਰਵਾਈ ਵੀ ਕੀਤੀ ਜਾਊਗੀ। ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਜਿਨ੍ਹਾਂ ਵਹੀਕਲਾਂ ਕੋਲ ਡਾਕੂਮੈਂਟ ਨਹੀਂ ਸਨ, ਉਹਨਾਂ ਨੂੰ ਬਾਊਂਡ ਕੀਤਾ ਗਿਆ ਅਤੇ ਬਾਕੀਆਂ ਕੋਲ ਜੋ ਪੂਰੇ ਕਾਗਜ਼ ਪੱਤਰ ਨਹੀਂ ਸਨ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਗਈ।
ਹਾਂਜੀ ਸਰ, ਸਪੈਸ਼ਲ ਨਾਕਾ ਕਿਸ ਕੀ ਕਰਾਂਗੇ?
ਹਾਂ, ਬਠਿੰਡਾ ਪੁਲਿਸ ਵੱਲੋਂ ਅੱਜ ਜਿਹੜੇ ਮੇਨ ਸਾਡੇ ਨੈਸ਼ਨਲ ਹਾਈਵੇਜ਼ ਹੈਗੇ ਆ ਤੇ ਸਟੇਟ ਹਾਈਵੇਜ਼ ਨੇ, ਉਹਨਾਂ ਦੇ ਉੱਪਰ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ, ਅ, ਜਿਸ ਦੇ ਵਿੱਚ ਮੇਨ ਨਾਕਾ ਜਿਹੜਾ ਸਾਡਾ ਕਨ੍ਹਈਆ ਚੌਂਕ, ਜੇਠੂ ਕਾ, ਕਲਿਆਣ ਸੁੱਖਾ ਤੇ ਇਸ ਤੋਂ ਇਲਾਵਾ ਜਿਹੜੇ ਸਾਡੇ ਸਟੇਟ ਹਾਈਵੇ ਛੋਟੇ ਰੋਡਸ ਹੈਗੇ ਨੇ, ਉਹਨਾਂ ਦੇ ਵਿੱਚ ਛੋਟੇ ਨਾਕੇ ਲਗਾਏ ਗਏ ਨੇ। ਮੇਨ ਜਿਹੜਾ ਨਾਕਾ ਦਾ ਪੁਆਇੰਟ ਹੈਗਾ ਕਿ ਜਿਹੜੇ ਲਾਅ ਐਂਡ ਆਰਡਰ ਸਿਚੁਏਸ਼ਨ ਜਿਹੜੀ ਹੈਗੀ ਹੈ, ਇਹਨੂੰ ਕੰਟਰੋਲ ਦੇ ਵਿੱਚ ਰੱਖਣਾ ਤੇ ਇਨ ਕੇਸ ਜੇ ਕੋਈ ਬੰਦਾ ਸੜਕ ਨੂੰ ਜਾਂ ਬਲੌਕ ਕਰਨ ਦੀ ਕੋਸ਼ਿਸ਼ ਕਰਦਾ ਜਾਂ ਕੋਈ ਲਾਅ ਐਂਡ ਆਰਡਰ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰਦਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰ ਕੀਤੀ ਜਾਵੇਗੀ।
ਸਰ, ਕਿੰਨੇ ਕੁ ਜਿਹੜੇ ਹੈਗੇ ਵਹੀਕਲ ਤੁਸੀਂ ਹੁਣ ਤੱਕ ਇਹਨਾਂ ਦਾ ਹਟਾ ਚੁੱਕੇ ਹੋ?
ਇਹ ਦੇਖੋ, ਹੁਣ ਇੱਕ ਵਹੀਕਲ ਆਇਆ ਸੀ ਕਿ ਜਿਹਦੇ ਕੋਲ ਬਿਲਕੁਲ ਵੀ ਡਾਕੂਮੈਂਟਸ ਹੈ ਨਹੀਂ ਸੀਗੇ, ਉਹਨੂੰ ਅਸੀਂ ਕਸਟਡੀ ਦੇ ਵਿੱਚ ਲੈ ਕੇ ਇੰਪਾਊਂਡ ਕਰਤਾ ਤੇ ਇਸ ਤੋਂ ਇਲਾਵਾ ਜਿਹੜੇ ਹੈਗੇ ਆ, ਕੋਈ ਵੀ ਸ਼ੱਕੀ ਬੰਦਾ ਆਉਂਦਾ ਤਾਂ ਉਹਨਾਂ ਨੂੰ ਵੀ ਅਸੀਂ ਚੈੱਕ ਕਰ ਰਹੇ ਹਾਂ।
ਸਰ, ਜਿਸ ਤਰ੍ਹਾਂ ਦੀ ਮਤਲਬ ਕਿ ਜਿੰਨਾਂ ਕੋਲੇ ਅ, ਕੋਈ ਡਾਕੂਮੈਂਟ ਨਹੀਂ ਹੁੰਦੇ, ਝੰਡੇ ਲਗਾ ਕੇ ਘੁੰਮਦੇ ਹੈਗੇ, ਤੇ ਉਹਨਾਂ ਦੇ ਫਿਰ ਗੱਡੇ ਦੇ ਕੋਈ ਬਾਉਂਡ ਕਰਦੇ ਫਿਰ?
ਜਿਹੜੇ ਬੰਦੇ ਵੀ ਡਾਕ ਬਿਨਾਂ ਡਾਕੂਮੈਂਟਸ ਦੇ ਹੈਗੇ ਆ, ਉਹਨਾਂ ਨੂੰ ਬਿਲਕੁਲ ਸਖਤੀ ਨਾਲ ਜਿਹੜਾ ਹੈਗਾ ਨਜਿੱਠਿਆ ਜਾਊਗਾ। ਉਹਨਾਂ ਦੇ ਖਿਲਾਫ ਜਿਹੜੀ ਹੈਗੀ ਆ, ਜੋ as per Motor Vehicle Act ਹੈ, ਤਹਿਤ ਕਾਰਵਾਈ ਕੀਤੀ ਜਾਊਗੀ।
ਤੇ ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਜਨਤਾ ਨੂੰ?
ਅ, ਜਿਹੜਾ ਸਭ ਨੂੰ ਇਹ ਸੰਦੇਸ਼ ਹੈ ਵੀ ਜਿਹੜਾ ਪੀਸਫੁਲ ਤਰੀਕੇ ਨਾਲ ਜੇ ਕੋਈ ਪ੍ਰੋਟੈਸਟ ਕਰਨੀ ਤਾਂ ਉਹਦਾ ਵੇ ਹੁੰਦਾ, ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰਨ ਦਾ ਅਧਿਕਾਰ ਸਭ ਨੂੰ ਹੈ। ਜੇਕਰ ਪ੍ਰੋਟੈਸਟ ਦੇ ਦੌਰਾਨ ਜੇ ਬੰਦਾ ਲਾਅ ਐਂਡ ਆਰਡਰ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰੂਗਾ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।